ਅੱਗੇ ਹੈ ਜੀ ਅੱਠਵੀਂ ਪੌੜੀ ਦੀ ਤੀਜੀ ਪੰਕਤੀ, ਸੁਣਿਐ ਦੀਪ ਲੋਅ ਪਾਤਾਲ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਸੁਣਿਐ ਦੀਪ ਲੋਅ ਪਾਤਾਲ। ਆਮ ਕਰਕੇ ਜੀ ਪਹਿਲਾਂ ਵੀ ਦੇਖਿਆ ਸੀ, ਹਰ ਇੱਕ ਚੀਜ਼ ਸੈਪਰੇਸ਼ਨ ਹੈ ਜੀ। ਦੀਪ ਸੁਣਿਆ ਤਾਂ ਹੁਣ ਆਪਾਂ ਨੂੰ ਸਮਝ ਪੈ ਗਈ ਜੀ ਕਿ ਸੁਣਿਆ ਦਾ ਕੀ ਅਰਥ ਹੈ। ਭਾਵ ਪ੍ਰਭੂ ਪਰਮਾਤਮਾ ਦੇ ਨਾਲ ਸੁਰਤ ਜੋੜਨ ਕਰਕੇ, ਪ੍ਰਭੂ ਪਰਮਾਤਮਾ ਨੂੰ ਆਪਣੀ ਯਾਦ ਵਿੱਚ ਵਸਾਉਣ ਦੇ ਨਾਲ, ਪ੍ਰਭੂ ਪਰਮਾਤਮਾ ਨੂੰ ਪਿਆਰ ਕਰਨ ਦੇ ਨਾਲ ਕੀ ਹੁੰਦਾ ਜੀ। ਦੀਪ ਦਾ ਅਰਥ ਹੈ, ਦੀਪ ਟਾਪੂ ਨੂੰ ਵੀ ਕਿਹਾ ਜਾਂਦਾ ਜੀ, ਭਾਵ ਜਿਸ ਧਰਤੀ ਦੇ ਟੁਕੜੇ ਦੇ ਆਲੇ ਦੁਆਲੇ ਪਾਣੀ ਹੋਵੇ ਉਸ ਨੂੰ ਵੀ ਦੀਪ ਕਿਹਾ ਜਾਂਦਾ ਜੀ। ਦੀਵੇ ਨੂੰ ਵੀ ਦੀਪ ਕਿਹਾ ਜਾਂਦਾ ਜੀ, ਚਮਕਦਾ ਹੋਵੇ ਜਿਹੜਾ ਉਹਨੂੰ ਵੀ ਦੀਪ ਕਿਹਾ ਜਾਂਦਾ। ਅਤੇ ਇੱਥੇ ਜਿਹੜਾ ਦੀਪ ਦੇ ਅਰਥ ਜਿਹੜੇ ਆਮ ਨਹੀਂ ਮਿਲਦੇ ਉਹ ਹੈ ਜੀ ਸੂਰਜ। ਕਿ ਜਿਹੜਾ ਸੂਰਜ ਹੈ ਨਾ, ਦੀਪ ਬਣ ਕੇ, ਦੀਵਾ ਬਣ ਕੇ ਅਸਮਾਨ 'ਚ, ਜਿਹੜਾ ਪਹਿਲਾਂ ਕਿਹਾ ਸੀ ਨਾ ਧਰਤ ਧਵਲ ਆਕਾਸ਼, ਅਸਮਾਨ 'ਚ ਸੂਰਜ ਦੀਵਾ ਬਣ ਕੇ ਚਮਕ ਰਿਹਾ ਜੀ। ਅਤੇ ਲੋਅ ਹੁੰਦੀ ਹੈ ਜੀ ਦੀਵੇ ਦੀ ਲਾਟ, ਠੀਕ ਹੈ, ਸੂਰਜ ਦੀ ਰੌਸ਼ਨੀ। ਲੋਅ ਹੁੰਦੀ ਹੈ ਜੀ, ਗਰਮੀ ਨੂੰ ਵੀ ਲੋਅ ਕਹਿ ਦਿੰਦੇ ਆ, ਧਾਤ ਨੂੰ ਵੀ ਲੋਅ ਕਹਿੰਦੇ ਜਿਸ ਤੋਂ ਪਦਾਰਥ ਬਣਦੇ ਨੇ। ਇੱਥੇ ਜਿਹੜੀ ਹੈ ਇਹ ਸੂਰਜ ਦੀ ਰੌਸ਼ਨੀ, ਜੇ ਆਪਾਂ ਦੀਪ ਨੂੰ ਸੂਰਜ ਕਹਿ ਲਈਏ ਤਾਂ ਲੋਅ ਹੈ ਜਿਹੜੀ ਸੂਰਜ ਦੀ ਰੌਸ਼ਨੀ ਵਧੀਆ ਢੁਕੇਗੀ ਜੀ, ਠੀਕ ਹੈ। ਦੀਵੇ ਦੀ ਲਾਟ ਵੀ ਉਹੀ ਗੱਲ ਹੈ, ਜਿਵੇਂ ਦੀਪ ਦੀਵਾ, ਦੀਵੇ ਦੀ ਲਾਟ। ਲੋਅ ਲੋਕ ਨੂੰ ਵੀ ਲੋਅ, ਲੋਅ ਦਾ ਇੱਕ ਅਰਥ ਲੋਕ ਨੂੰ ਵੀ ਕਹਿ ਦਿੰਦੇ ਜੀ, ਜਿਵੇਂ ਆਪਾਂ ਲੋਕ ਲੋਅ ਨੂੰ ਆ ਜਾਂਦਾ, ਕਈ ਥਾਵਾਂ 'ਤੇ ਇਸ ਦੇ ਅਰਥ ਲੋਕ ਆ ਜਾਣੇ ਆ। ਪਾਤਾਲ ਦੇ ਦੋ ਅਰਥ ਨਿਕਲਦੇ ਨੇ ਜੀ, ਪਾਤ ਤੇ ਆਲ, ਭਾਵ ਪੈਰਾਂ ਥੱਲੇ ਧਰਤੀ, ਜਿਹੜੀ ਮੁੱਕਦੀ ਗੱਲ ਹੈ। ਪਤਾਲ ਧਰਤੀ ਨੂੰ ਵੀ ਕਿਹਾ ਗਿਆ ਜੀ। ਪਤਾਲ ਉਹ ਵੀ ਕਿਹਾ ਜਾਂਦਾ ਜਿੱਥੇ ਅਦ੍ਰਿਸ਼ ਧਰਤੀ ਹੋਵੇ, ਭਾਵ ਜਿੱਥੇ ਦੇਵ ਦਾਂਤ ਰਾਖਸ਼ ਰਹਿੰਦੇ ਨੇ ਜੀ, ਜਿਵੇਂ ਜਿੱਥੇ ਭੂਤ ਚੜੇਲਾਂ ਕਹਿ ਦਿੰਦੇ ਰਹਿੰਦੇ ਨੇ। ਪਰ ਇੱਥੇ ਜਿਹੜਾ ਪਾਤਾਲ ਦੇ ਆਮ ਜ਼ਿਆਦਾਤਰ ਥਾਂ 'ਤੇ ਪਾਤਾਲ ਦੇ ਅਰਥ ਜਿਹੜੇ ਆਉਂਦੇ ਆ ਧਰਤੀ ਆਉਂਦੇ ਆ ਜੀ, ਧਰਤੀ ਜਿੱਥੇ ਆਪਾਂ ਰਹਿ ਰਹੇ ਹਾਂ, ਭਾਵ ਪੈਰਾਂ ਥੱਲੇ ਜ਼ਮੀਨ। ਕਈ ਥਾਵਾਂ 'ਤੇ ਪਾਤਾਲ ਦੇ ਅਰਥ ਜਿਹੜੇ ਨਰਕ ਜਿਹਨੂੰ ਕਹਿ ਦਿੰਦੇ ਆ, ਨਰਕ ਵੀ ਆਏ ਆ, ਨਰਕ ਜਿੱਥੇ ਆਪਾਂ ਕਹਿ ਦਈਏ ਰਾਖਸ਼ ਰਹਿੰਦੇ ਨੇ। ਪਰ ਇੱਥੇ ਜਿਹੜੀ ਪੈਰਾਂ ਥੱਲੇ ਧਰਤੀ ਆ ਜਿੱਥੇ ਆਪਾਂ ਰਹਿ ਰਹੇ ਹਾਂ, ਉਹ ਅਰਥ ਵਧੀਆ ਢੁਕਦੇ ਆ। ਹਮੇਸ਼ਾ ਇੱਕ ਗੱਲ ਯਾਦ ਰੱਖੋ ਜੀ ਕਿ Gurbani ਦੀ ਤੁਕ ਦੇ, Gurbani ਦੇ ਇਕੱਲੇ ਇਕੱਲੇ ਸ਼ਬਦ ਦੇ ਅਨੇਕਾਂ ਹੀ ਅਰਥ ਨਿਕਲਦੇ ਹਨ। ਤੁਸੀਂ ਆਪਣੀ ਸਮਝ ਦੇ ਨਾਲ, ਆਪਣੇ ਗਿਆਨ ਦੇ ਨਾਲ, ਆਪਣੇ ਪਿਆਰ ਦੇ ਨਾਲ, ਆਪਣੀ ਭਾਵਨਾਵਾਂ ਦੇ ਨਾਲ ਜੋ ਤੁਹਾਨੂੰ ਸਹੀ ਲੱਗਦਾ, ਜਿਸ ਦੇ ਨਾਲ ਤੁਹਾਡੀ ਪਰਮਾਤਮਾ ਦੇ ਨਾਲ ਪ੍ਰੀਤ ਵੱਧਦੀ ਹੈ, ਤੁਸੀਂ ਉਹ ਅਰਥ ਕਰ ਸਕਦੇ ਹੋ ਜੀ। ਇਹ ਮੇਰਾ ਮੰਨਣਾ ਹੈ।
ਹੁਣ ਮੇਨ ਅਰਥ ਇਸ ਦੇ ਸਮਝਦੇ ਹਾਂ ਕਿ ਜੀ ਮੇਰੇ ਪ੍ਰਭੂ ਪਰਮਾਤਮਾ, ਮੇਰੇ ਮਾਲਕਾ, ਮੇਰੇ ਖਸਮ ਜੀ, ਮੇਰੇ ਮਿੱਤਰ ਪਿਆਰਿਆ, ਮਨ ਨੂੰ ਦੱਸਣਾ, ਮੇਰੇ ਮਨਾ, ਜਦੋਂ ਤੇਰੀ ਉਸ ਪ੍ਰਭੂ ਪਰਮਾਤਮਾ ਦੇ ਨਾਲ ਸੁਰਤ ਜੁੜ ਗਈ, ਸੋਝੀ ਮਿਲ ਗਈ ਤੈਨੂੰ, ਫਿਰ ਪਤਾ ਚੱਲ ਜਾਊਗਾ ਤੈਨੂੰ, ਮਨੁੱਖ ਨੂੰ ਪਤਾ ਚੱਲ ਜਾਊਗਾ ਕਿ ਸਭ ਦੀਪਾਂ ਵਿੱਚ, ਭਾਵ ਸਾਰਿਆਂ ਸੂਰਜਾਂ ਵਿੱਚ, ਸੂਰਜ ਦੀ ਰੌਸ਼ਨੀ ਵਿੱਚ ਤੇ ਇਸ ਧਰਤੀ ਦੇ ਵਿੱਚ ਕੌਣ ਹੈ ਜੀ? ਪ੍ਰਭੂ ਪਰਮਾਤਮਾ ਖੁਦ ਆਪ ਹੀ ਹੈ। ਪਹਿਲਾਂ ਆਪਾਂ ਕਿਹਾ ਸੀ ਨਾ, ਅਸਮਾਨ ਦਾ, ਧਰਤੀਆਂ ਦਾ ਸਹਾਰਾ ਪਰਮਾਤਮਾ ਹੈ। ਹੁਣ ਉਸ ਜਿਹੜਾ ਅਸਮਾਨ ਜਿਹੜਾ ਸੀਗਾ, ਉਸ ਧਰਤੀਆਂ ਸੀਗੀਆਂ, ਜਿਹੜਾ ਆਸਰਾ ਸੀਗਾ ਉਹ ਪਰਮਾਤਮਾ ਸੀ। ਹੁਣ ਉਹ ਜਿਹੜੇ ਅਸਮਾਨ ਦੇ ਵਿੱਚ ਸੂਰਜ, ਅਸਮਾਨ ਵਿੱਚ ਰੌਸ਼ਨੀ ਹੈ ਜਿਹੜੀ, ਅਸਮਾਨ ਵਿੱਚ ਧਰਤੀ ਬਣੀ ਹੈ, ਉਸ ਦਾ ਆਸਰਾ ਵੀ ਪ੍ਰਭੂ ਪਰਮਾਤਮਾ ਹੀ ਹੈ। ਉਹ ਵੀ ਸਭ ਕੁਝ ਪ੍ਰਭੂ ਪਰਮਾਤਮਾ ਤੋਂ ਬਣਿਆ ਹੈ। ਜੇ ਆਪਾਂ ਕਹਿੰਦੇ ਹਾਂ ਨਾ ਸਭ ਥਾਂ ਪਰਮਾਤਮਾ ਹੈ, ਇੱਕ ਓੰਕਾਰ ਹੈ ਨਾ ਜਿਹੜਾ ਜੀ, ਇਹ ਇੱਕ ਓੰਕਾਰ ਨੂੰ ਅੱਗੇ ਹੋਰ ਐਕਸਪੈਂਡ ਕੀਤਾ ਗਿਆ। ਜਿਹੜਾ ਇੱਕ ਓੰਕਾਰ ਦਾ ਮੁੱਖ ਦਾ ਅਰਥ ਹੈ ਕਿ ਸਭ ਕੁਝ ਉਸ ਪ੍ਰਭੂ ਪਰਮਾਤਮਾ ਤੋਂ ਹੀ ਬਣਿਆ ਹੈ। ਤੇ ਉੱਥੇ ਇਹੀ ਗੱਲ ਕਿਹਾ ਵੀ ਸੋਝੀ ਮਿਲ ਜਾਂਦੀ ਹੈ ਆਪਾਂ ਨੂੰ, ਫਿਰ ਬਹਿਸ ਵਸਈਏ 'ਚ ਪੈਣ ਤੋਂ ਆਪਾਂ ਹਟ ਜਾਂਦੇ ਹਾਂ। ਆਪਾਂ ਕਈ ਲੋਕੀ ਕਹਿੰਦੇ ਵੀ ਧਰਤੀ ਇੰਨੀ ਪੁਰਾਣੀ ਆ, ਧਰਤੀ ਇੱਦਾਂ ਦੀ ਆ, ਸੂਰਜ ਇੱਦਾਂ ਦੀ ਆ, ਸੂਰਜ ਦੀ ਰੌਸ਼ਨੀ ਇੰਨੀ ਤੇਜ਼ ਚੱਲਦੀ ਹੈ। ਬੰਦਾ ਕਹਿੰਦਾ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਭਾਵ ਸਭ ਕੁਛ ਪ੍ਰਭੂ ਪਰਮਾਤਮਾ ਖੁਦ ਆਪ ਹੀ ਹੈ। ਪ੍ਰਭੂ ਪਰਮਾਤਮਾ ਹੀ ਸੂਰਜ ਹੈ, ਉਹ ਰੱਬ ਹੀ ਉਸ ਸੂਰਜ ਦੀ ਰੌਸ਼ਨੀ ਹੈ, ਉਹ ਰੱਬ ਹੀ ਇਹ ਸਾਰੀਆਂ ਧਰਤੀਆਂ ਵਿੱਚ ਹੈ। ਪਾਤਾਲ ਇੱਥੇ ਇਕੱਲੀ ਅਰਥ ਦੀ ਗੱਲ ਨਹੀਂ ਹੈ, ਪਤਾਲ ਇੱਥੇ ਕੋਈ ਵੀ ਧਰਤੀ ਜਿਹੜੀ ਹੈ ਸਾਰਿਆਂ ਦੀ ਗੱਲ ਹੈ, ਚਾਹੇ ਉਹ ਚੰਨ ਹੋਵੇ ਚਾਹੇ ਕੁਛ ਹੋਰ ਹੋਵੇ ਜੀ। ਇੱਥੇ ਇਕੱਲੀ ਆਪਣੀ ਅਰਥ ਜਿੱਥੇ ਰਹਿ ਰਹੇ ਹਾਂ, ਜਿਹਨੂੰ ਧਰਤੀ ਮਾਂ ਕਹਿੰਦੇ, ਇਹਦੀ ਗੱਲ ਨਹੀਂ ਹੈ। ਹਰ ਇੱਕ ਧਰਤੀ ਜਿਹਨੂੰ ਚੰਦਰਮਾ ਵੀ ਕਿਹਾ ਜਾਂਦਾ, ਜੋ ਕਈ ਗ੍ਰਹਿਾਂ ਦੇ ਆਲੇ ਦੁਆਲੇ ਘੁੰਮਦੇ ਆ, ਉਹ ਸਾਰੀਆਂ ਧਰਤੀਆਂ ਵਿੱਚ ਪ੍ਰਭੂ ਪਰਮਾਤਮਾ ਆਪ ਹੀ ਹੈ, ਉਸ ਦੀ ਹੀ ਅੰਸ਼ ਹੈ ਜੀ।